ਜੇਕਰ ਤੁਸੀਂ ਕਿਸੇ ਸਮਾਗਮ ਦੇ ਵਿੱਚ ਪਰਿਵਾਰ ਸਮੇਤ ਸ਼ਾਮਲ ਹੋਣ ਜਾ ਰਹੇ ਹੋ ਤਾਂ ਸਾਵਧਾਨ ਹੋ ਜਾਓ, ਕਿਸੇ ਨਾ ਕਿਸੇ ਪਰਿਵਾਰਿਕ ਮੈਂਬਰ ਨੂੰ ਘਰ ਜ਼ਰੂਰ ਛੱਡ ਕੇ ਜਾਓ, ਨਹੀਂ ਤਾਂ ਤੁਹਾਡਾ ਵੀ ਸਭ ਕੀਮਤੀ ਸਮਾਨ ਚੋਰੀ ਹੋ ਸਕਦਾ ਹੈ। ਤੇ ਪਿੰਡ ਰਾਮਗੜ੍ਹ ਦੇ ਮਹੱਲਾ ਬਾਵਿਆਂ ਦੇ ਬੋਹੜ ਦੇ ਕੋਲ ਰਹਿੰਦਾ ਪਰਿਵਾਰ ਨਾਲ ਇਹੀ ਘਟਨਾ ਵਾਪਰ ਗਈ ਤੇ ਸਤਾਈ ਦਸੰਬਰ ਦੀ ਰਾਤ ਨੂੰ ਉਹਨਾਂ ਦੇ ਘਰ ਦੇ ਵਿੱਚ ਚੋਰਾਂ ਨੇ ਦਾਖਲ ਹੋ ਕੇ ਲੱਖਾਂ ਰੁਪਇਆਂ ਦੇ ਸੋਨੇ ਦੇ ਗਹਿਣੇ ਅਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਤੇ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਿਕ ਜਸਵਿੰਦਰ ਸਿੰਘ ਪੁੱਤਰ ਸੋਹਣ ਸਿੰਘ ਨੇ ਦੱਸਿਆ ਕਿ ਉਹ ਚੌਵੀ ਦਸੰਬਰ ਨੂੰ ਪਰਿਵਾਰ ਸਮੇਤ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਗਏ ਸਨ ਤੇ ਅਠਾਈ ਦਸੰਬਰ ਨੂੰ ਜਦੋਂ ਉਹ ਘਰ ਵਾਪਿਸ ਆਏ ਤਾਂ ਉਹਨਾਂ ਨੇ ਦੇਖਿਆ ਤੇ ਉਹ ਹੈਰਾਨ ਸਨ ਕਿ ਉਹਨਾਂ ਦੇ ਘਰ ਦੇ ਮੁੱਖ ਗੇਟ ਦਾ ਤਾਲਾ ਤੋੜ ਕੇ ਚੋਰਾਂ ਨੇ ਅੰਦਰ ਦਾਖਲ ਹੋ ਕੇ ਪੰਜ ਲੱਖ ਰੁਪਏ ਦੀ ਕੀਮਤੀ ਸੋਨੇ ਦੇ ਗਹਿਣੇ ਅਤੇ ਹਜ਼ਾਰਾਂ ਰੁਪਇਆਂ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਤੇ ਉਹਨਾਂ ਨੇ ਦੱਸਿਆ ਕਿ ਇਸ ਚੋਰੀ ਦੀ ਵਾਰਦਾਤ ਨੂੰ ਸਤਾਈ ਦਸੰਬਰ ਦੀ ਰਾਤ ਨੂੰ ਹੀ ਅੰਜਾਮ ਦਿੱਤਾ ਗਿਆ ਤੇ ਘਟਨਾ ਦੀ ਖਬਰ ਮਿਲਦੇ ਹੀ ਥਾਣਾ ਫਿਲੌਰ ਤੋਂ ਡਿਊਟੀ ਅਧਿਕਾਰੀ ਰਵਿੰਦਰ ਸਿੰਘ ਅਤੇ ਜਸਵਿੰਦਰ ਸਿੰਘ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਚੋਰਾਂ ਦੀ ਭਾਲ ਲਈ ਅਗਲੀ ਕਾਰਵਾਈ ਤੇਜ਼ੀ ਨਾਲ ਕੀਤੀ ਜਾ ਰਹੀ ਹੈ। ਤੇ ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਸਰ, ਕੀ ਨਾਮ ਤੁਹਾਡਾ ਤੇ ਕੀ ਅੱਜ ਤੁਹਾਡੇ ਨਾਲ ਹੋਇਆ ਹੈ?
ਜਸਵਿੰਦਰ ਸਿੰਘ ਮੇਰਾ ਨਾਮ ਹੈ ਜੀ, ਪਿੰਡ ਰਾਮਗੜ੍ਹ। ਤੇ ਜਦੋਂ ਅਸੀਂ ਦੋ ਢਾਈ ਵਜੇ ਆਏ ਘਰੇ ਤੇ ਸਾਡੇ ਤਾਲੇ ਟੁੱਟੇ ਹੋਏ ਸੀਗੇ ਤੇ ਚੋਰੀ ਹੋਈ ਹੋਈ ਸੀਗੀ। ਸਮਾਨ ਸਾਡਾ ਖਿਲਰਿਆ ਹੋਇਆ ਸੀਗਾ, ਪੰਜ ਲੱਖ ਦੇ ਗਹਿਣੇ ਸੀਗੇ, ਪਝੱਤਰ ਹਜ਼ਾਰ ਰੁਪਈਆ ਕੈਸ਼ ਸੀਗਾ ਜੀ।
ਤੁਹਾਨੂੰ ਕਿਸੇ ਤੇ ਸ਼ੱਕ ਵੀ ਹੈ?
ਸ਼ੱਕ ਤਾਂ ਜੀ ਕੋਈ ਨਹੀਂ ਹੈਗੀ ਹੁਣ।
ਤੁਸੀਂ ਅਹ, ਘਰੇ ਮੌਜੂਦ ਨਹੀਂ ਸੀ ਕੋਈ?
ਨਹੀਂ ਜੀ, ਨਹੀਂ। ਅਸੀਂ ਚੌਵੀ ਤਰੀਕ ਨੂੰ ਗਏ ਸੀ ਮੈਰਿਜ ਤੇ, ਅਠਾਈ ਤਰੀਕ ਨੂੰ ਆਏ ਹਾਂ।
ਅਠਾਈ ਤਰੀਕ ਨੂੰ ਆਏ ਹੋ ਤੇ ਤਿੰਨ ਦਿਨ ਤੇ ਇੱਕ ਤੁਹਾਡੇ ਕਿਸੇ ਨੇ ਦੇਖਿਆ ਨਹੀਂ ਘਰ ਦੇ ਵਿੱਚ?
ਹਾਂਜੀ। ਨਹੀਂ ਜੀ, ਕਿਸੇ ਨੇ ਦੇਖਿਆ।
ਤੇ ਚੋਰੀ ਕਿਸ ਦਿਨ ਹੋਈ ਹੈ?
ਇਹ ਚੋਰੀ ਰਾਤ ਹੀ ਹੋਈ ਲੱਗਦੀ ਹੈ।
ਸਤਾਈ ਰਾਤ ਨੂੰ।
ਹਮ।
ਤੁਸੀਂ ਪੁਲਿਸ ਨੂੰ ਇਤਲਾਹ ਦੇ ਦਿੱਤੀ?
ਹਾਂਜੀ ਹਾਂਜੀ, ਇੱਕ ਸੌ ਬਾਰਾਂ ਤੇ ਵੀ ਲਿਖਾਤੀ ਸੀਗੀ ਤੇ ਕੰਪਲੇਂਟ ਵੀ ਕਰਤੀ ਥਾਣੇ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਕਰਦੇ ਹਾਂ ਜੀ।
ਸਰ, ਕੀ ਤੁਹਾਡਾ ਸ਼ੁਭ ਨਾਮ ਆ ਤੇ ਕੀ ਅੱਜ ਵਾਰਦਾਤ ਹੋਈ?
ਮੇਰਾ ਨਾਮ ਐਸਏ ਰਵਿੰਦਰ ਆ, ਥਾਣੇ ਫਿਲੌਰ ਲੱਗਾ ਆ। ਇੱਕ ਦਰਖਾਸਤ ਆਈ ਹੈ ਜਸਵਿੰਦਰ ਸਿੰਘ ਰਾਮਗੜ੍ਹ ਵੱਲੋਂ ਕਿ ਉਹਨਾਂ ਦੇ ਘਰ ਚੋਰੀ ਹੋਈ ਆ। ਮੌਕੇ ਤੇ ਆਏ ਆ, ਦੇਖਦੇ ਆ, ਹੁਣ ਵੈਰੀਫਾਈ ਕਰਦੇ ਆ ਵੀ ਕਿਹਨੇ ਚੋਰੀ ਕੀਤੀ ਆ। ਬਾਕੀ ਦੋਸ਼ੀਆਂ ਨੂੰ ਜਲਦ ਜਲਦ ਫੜਿਆ ਜਾਊਗਾ ਇਹ।
ਸਰ, ਕਿੰਨਾ ਕੁ ਨੁਕਸਾਨ ਹੋਇਆ ਸਰ?
ਨੁਕਸਾਨ ਇਹ ਲਿਖਾਇਆ ਜੀ, ਇੱਕ ਤਾਂ ਪਝੱਤਰ ਹਜ਼ਾਰ ਰੁਪਏ ਕੈਸ਼ ਸੀਗਾ ਜੀ, ਬਾਕੀ ਸੋਨੇ ਦੇ ਗਹਿਣੇ ਗੁਣੇ ਸੀਗੇ ਜੀ। ਹਾਂਜੀ। ਠੀਕ।